ਸਤਗੁਰੂ ਕਿੰਨੇ ਨਿਰਵੈਰ ਨੇ ਕਿਵੇਂ ਝੋਲੀਆਂ ਭੜਦੇ ਨੇ ਕਿਵੇਂ ਦੁੱਖੜੇ ਦੂਰ ਕਰਦੇ ਨੇ ਸਤਗੁਰਤਾ ਦੁੱਖੜੇ ਦੂਰ ਕਰਦੇ ਹੀ ਨੇ ਸਤਗੁਰ ਦੇ ਪਿਆਰੇ ਧੰਨ ਬਾਬਾ ਦੀਪ ਸਿੰਘ ਜੀ ਇਹ ਵੀ ਖਾਲੀ ਨਹੀਂ ਮੂਰਦੇ ਇਹ ਵੀ ਝੋਲੀਆਂ ਭੜੀ ਜਾਂਦੇ ਨੇ ਕੁੁਰਦਤਰੀ ਮੈਨੂੰ ਬੈਠਿਆ ਬੈਠਾ ਯਾਦ ਆ ਗਿਆ ਵੇ ਗੱਲ ਕਹਿ ਕੇ ਇਸ ਹਫਤੇ ਬਲਾਵਾਂਗਾ ਜੀ 10 ਕਿ ਮਿੰਟ ਦਾ ਸਮਾਂ ਹੋਰ ਹੈ ਜੀ ਦੱਸਦਾ ਭਾਗਾਂ ਵਾਲਿਓ ਤੁਹਾਡੇ ਦੇ ਵਿੱਚੋਂ ਕੋਈ ਪਰਿਵਾਰ ਆਰਥਿਕ ਹਾਲਤ ਕਮਜ਼ੋਰ ਹੋ ਗਈ ਕਾਰੋਬਾਰ ਬੰਦ ਹੋ ਗਿਆ ਰਿਸ਼ਤੇਦਾਰਾਂ ਕੋਲ ਕਰਜ਼ਾ ਲਿਆ ਕਾਰੋਬਾਰ ਚੱਲਿਆ ਨਹੀਂ ਫਿਰ ਕਰਜ਼ਾ ਹੋਰ ਲਿਆ ਕੁਝ ਵਿਆਜੀ ਪੈਸੇ ਲਏ ਦਿਨੋ ਦਿਨ ਕਰਜ਼ਾ ਵਧਦਾ ਜਾ ਰਿਹਾ ਹੈ 8-10 ਸਾਲ ਬੀਤ ਗਏ ਕਰਜ਼ਾ ਵਧੀ ਜਾ ਰਿਹਾ ਹੈ ਇਦਾਂ ਹੀ ਕੰਮ ਕਰ ਚੱਲਦਾ ਨਹੀਂ ਪਿਆ ਕੋਈ ਹੁਣ ਰਿਸ਼ਤੇਦਾਰਾ ਆਉਣਾ ਜਾਣਾ ਬੰਦ ਕਰ ਦਿੱਤਾ ਇਸੇ ਤਰ੍ਹਾਂ ਫੋਨ ਵੀ ਚੁੱਕਦੇ ਨਹੀਂ ਨਹੀਂ ਚੁੱਕਦੇ ਫੋਨ ਹੋਣਾ ਪਤਾ ਹੈ ਜੇ ਫੋਨ ਚੁੱਕਿਆ ਜਾਂ ਗੱਲ ਕੀਤੀ ਜਾ ਉੱਥੇ ਗਏ ਫਿਰ ਪੈਸੇ ਮੰਗਣਗੇ ਮਦਦ ਮੰਗਣਗੇ ਸਤਸੰਗਤਿਓ ਇਹ ਦੁਨੀਆ ਹੈ ਦੁਨੀਆ ਕਦੀ ਆਪਣੇ ਆ ਦੀ ਗਿਣਤੀ ਕਰਦੇ ਹੋਵੇ ਨਾ ਦੁੱਖ ਵੇਲੇ ਕਿੜਿਆ ਕਰੋ ਸੁੱਖ ਵੇਲੇ ਕਹਿੰਗੇ ਤੂੰ ਮੇਰਾ ਭਾਈ ਆ ਤੂੰ ਮੇਰਾ ਮਿੱਤਰ ਆ ਤੂੰ ਮੇਰਾ ਚਾਚਾ ਵਾ ਤੂੰ ਮੇਰਾ ਮਾਮਾ ਵਾ ਤੂੰ ਮੇਰਾ ਸੱਜਣਾ ਜਦ ਹੀ ਆਪਣਿਆਂ ਦੀ ਗਿਣਤੀ ਕਰਨੀ ਹੋਵੇ ਦੁੱਖ ਵੇਲੇ ਕਰਿਆ ਕਰੋ ਜਦੋਂ ਅੰਬਾਂ ਨੂੰ ਬੂੜ ਪਿਆ ਹੋਵੇ ਨਾ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਿਆ ਭੁੱਜ ਜਾਂਦੀ ਜੀ ਸੁੱਖ ਮੈਂ ਆਣ ਬਹੁਤ ਮਿਲ ਬੈਠਤ ਲੈਤ ਚਾਹੂੰ ਦਿਸ ਘੇਰੇ ਜਿਬਤ ਬੜੀ ਸਭ ਹੀ ਸੰਸ਼ਟਤ ਕਉ ਨ ਆਵਤ ਮੇਰੇ ਆਪਣਿਆਂ ਦੀ ਗਿਣਤੀ ਕਦੋਂ ਕਰਨੀ ਬੋਲੋ ਭਾਗਾਂ ਵਾਲਿਓ ਕਦੋਂ ਦੁੱਖ ਵੇਲੇ ਕਦੋਂ ਕਰਨੀ ਆ ਦੁੱਖ ਵੇਲੇ ਉਪਰਵਾੜ ਦਾ ਕਰਜ਼ਾ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਚਿਹਰੇ ਮੁਰਝਾਏਗੇ 14 ਸਾਲ ਹੋ ਗਏ 14 ਸਾਲ ਬੀਤ ਗਏ ਕਹਿੰਦੀ ਗੱਲ ਅਗਰ ਨੂੰ ਅਤ ਦੀ ਗਰੀਬੀ ਹੈ ਘਰ ਦੇ ਵਿੱਚ ਕਾੜੋਵੜ ਬੰਦ ਨੇ ਕਰਜ਼ਾਈ ਹੋਏ ਪਏ ਨੇ ਜਿੰਨਾ ਕਰਜ਼ਾ ਲੈਣਾ ਉਹ ਤੰਗ ਕਰਦੇ ਨੇ ਪੈਸੇ ਆਪਣੇ ਮੰਗਦੇ ਨੇ ਇੱਕ ਦਿਨ ਕੋਈ ਗੁਰੂ ਗੁਰਮਖ ਪਿਆਰਾ ਬੰਦਾ ਪਿਆਰਾ ਮਿਲਿਆ ਇਹਨਾਂ ਨੂੰ ਕਹਿੰਦਾ ਕੀ ਗੱਲ ਚਿਹਰੇ ਕਿਉਂ ਮਰਦਾ ਹੋਈ ਨੇ ਚਿਹਰਾ ਵੀ ਤੁਹਾਨੂੰ ਪਤਾ ਬੋਲਦਾ ਹੈ ਇਹਨੇ ਟੈਨਸ਼ਨ ਕਿਉਂ ਚਿਹਰੇ ਤੇ ਹੈ ਚਿਹਰਾ ਬੰਦਰਾ ਦੱਸਦਾ ਹੈ ਬੰਦਾ ਖੁਸ਼ ਹੈ ਤਾਂ ਟੈਨਸ਼ਨ ਦੇ ਵਿੱਚ ਹੈ ਜੋ ਰੱਬ ਦੇ ਪਿਆਰੇ ਹੁੰਦੇ ਹਿਰਦਾ ਕਮਲ ਹੁੰਦਾ ਉਹਨਾਂ ਦਾ ਕਹਿੰਦਾ ਕੀ ਗੱਲ ਫਿਰ ਸਾਰੀ ਗੱਲ ਦੱਸੀ ਐਦਾਂ ਗੁਰਮਖਾ ਇੰਦਾ ਅਜ ਤੋਂ 14 ਸਾਲ ਪਹਿਲਾਂ ਕੜੋਬੜ ਬੰਦ ਹੋਇਆ ਕਰਜ਼ਾ ਲਿਆ ਦਿਨੋ ਦਿਨ ਉਹ ਕਰਜ਼ਾ ਵੱਧਾ ਗਿਆ ਆਪਣੇ ਵੀ ਸਾਥ ਛੱਡ ਕੇ ਚਲੇ ਗਏ ਕੋਈ ਹੱਲ ਕੋਈ ਢੰਗ ਕਹਿੰਦਾ ਜੀ ਬਾਣੀ ਪੜਦੇ ਹੋ ਕਹਿੰਦੇ ਕਦੀ ਕਦੀ ਸਮਾਂ ਲੱਗੇ ਤਾਂ ਪੜੀਦੀ ਹੈ ਟੈਨਸ਼ਨ ਇੰਨੀ ਹੈ ਬਾਣੀ ਪੜਨ ਦੀ ਜਿਲੀ ਨਹੀਂ ਕਰਦਾ ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦੇ ਹੋ ਕਹਿੰਦੇ ਕਿਸੇ ਵੇਲੇ ਕਦੀ ਕਦਾਈ ਜਿਨੇ ਹੋਈਦਾ ਕਹਿੰਦਾ ਫਿਰ ਇਹ ਕੰਮ ਕਰੋ ਬਾਬਾ ਦੀਪਸ ਨੂੰ ਦਰਤੇ ਜਾ ਕੇ ਵੀ ਅਰਦਾਸ ਕਰਨੀ ਹੈ ਕਰ ਅਮਰਤ ਵੇਲੇ ਜਾਗਣਾ ਹੈ ਬਾਬਾ ਦੀਪਸ ਨਾਲ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ ਸ਼ਸਤਰ ਸ਼ਸਤਰ ਰੱਖ ਕੇ ਨਿਤਨੇਮ ਕਰਨਾ ਹੈ ਬਾਬਾ ਦੀਪਸ ਨੂੰ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ ਸ਼ਸਤਰ ਰੱਖ ਕੇ ਫਿਰ ਨਿਤਨੇਮ ਕਰਨਾ ਹੈ ਉਸ ਤੋਂ ਬਾਅਦ ਪ੍ਰੀਮ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਫੇਰ ਕੁਝ ਸਮਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਹੈ ਇਸ ਤਰ੍ਹਾਂ ਨਾਮ ਕੜ ਕੇ ਫੇਰ ਗਲਤ ਪੱਲਾ ਪਾ ਕੇ ਆਖਣਾ ਹੈ ਹੇ ਧੰਨ ਗੁਰੂ RAM DAS ਪਿਤਾ ਜੀ ਹੇ ਗੁਰੂ RAM DAS ਜੀ ਤੁਹਾਡੇ ਪਿਆਰੇ ਧੰਨ ਬਾਬਾ ਦੀਪ ਸਿੰਘ ਜੀ ਫੇਰ ਆਖਣਾ ਹੇ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ ਅਕਰਤ ਘਣਾ ਦੀਆਂ ਵਿੱਚ ਹੋਲੀਆਂ ਪੜਦੇ ਹੋ ਹੇ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ ਨਾ ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਨੇ ਮਹਾਰਾਜ ਜੀ ਆਪਣੇ ਵੀ ਸਾਰੇ ਸਾਥ ਛੱਡ ਕੇ ਚਲੇ ਗਏ ਨੇ 14 ਸਾਲ ਹੋ ਗਏ ਨੇ ਕਰਜ਼ਾਈ ਹੋਏ ਪੇ ਮਹਾਰਾਜ ਜੀ ਕਿਰਪਾ ਕਰੋ ਮਿਹਰ ਕਰੋ ਕੋਈ ਵਿਧ ਬਣਾਓ ਇਹ ਕਰਜ਼ਾ ਲੱਤ ਜਾਵੇ ਤੇ ਬਾਬਾ ਦੀਪ ਸਿੰਘ ਜੀ ਹੁ ਤੁਹਾਡਾ ਹੀ ਆਸਰਾ ਜੇ ਤੁਹਾਡਾ ਹੀ ਸਹਾਰਾ ਜੇ ਬਾਬਾ ਜੀ ਕਿਰਪਾ ਕਰੋ ਬੋੜੀ ਕਰੋ ਮਹਾਰਾਜ ਜੀ ਕਹਿੰਦੇ ਅਜੇ 6-7 ਦਿਨ ਬੀਤੇ ਉਹ ਭੈਣ ਅਰਦਾਸ ਕਰਦੀ ਹੈ ਰੋਜਨਾਂ ਹੀ ਗਲਤ ਪੱਲਾ ਪਾ ਕੇ ਅਮਰਤ ਵੇਲੇ ਜਾ ਕੇ 7 ਅੱਜ ਦਿਨਾਂ ਬਾਅਦ ਦੋ ਕਿਸਤੇਦਾਰ ਆਏ ਕੋਲ ਅਖਣ ਲਗੇ ਕਿੰਨਾ ਕਰਦਾ ਜੇ ਹੈ ਕਿ ਇਹ ਇੰਨਾ ਕਰਦਾ ਹੈ ਜਿੰਨਾ ਉਹਨਾਂ ਕੋ ਸਰਦਾ ਵਰਦੇ ਉਹਨਾਂ ਨੇ ਮਦਦ ਕੀਤੀ ਜਿਵੇਂ ਬਾਬਾ ਅਦੀਸ ਆ ਫਿਰਦੇਦੇ ਬੈਠ ਕੇ ਉਹਨ ਰਿਸ਼ਤੇਦਾਰਾਂ ਦੇ ਕੁਝ ਹੋਰ ਰਿਸ਼ਤੇਦਾਰ ਆਏ ਦੋਕ ਦਿਨ ਬਾਅਦ ਉਹਨਾਂ ਵੀ ਕੁਝ ਮਾਇਆ ਦੇ ਦਿੱਤੀ 11-12 ਦਿਨ ਬੀਤ ਗਏ 13ਵੇਂ ਦਿਨ ਹੋੜ ਇੱਕ ਦੋ ਰਿਸ਼ਤੇਦਾਰ ਆਏ ਇਕੱਠੇ ਹੋਏ ਸਾਰੇ ਸਲਾਹ ਕੀਤੀ ਚਲੋ ਹੈ ਤਾਂ ਆਪਣਾ ਹੀ ਹੈ ਨਾ ਇਹ ਆਪਣਾ ਰਿਸ਼ਤੇਦਾਰ ਹੀ ਹੈ ਨਾ ਚਲੋ ਇਹਦੀ ਮਦਦ ਕੀਤੀ ਜਾਵੇ ਕਹਿੰਦੇ ਰਿਸ਼ਤੇਦਾਰ ਇਕੱਠੇ ਹੋਏ ਉਹਨਾਂ ਫਿਰ ਉਹ ਕਾਰੋਬਾਰ ਸ਼ੁਰੂ ਕਰਾ ਦਿੱਤਾ ਫਿਰ ਜਿੰਨਾ ਕਰਦਾ ਸੀ ਸਾਰੇ ਪੈਸੇ ਕਿਸੇ ਲੱਖ ਪਾਇਆ ਕਿਸੇ 50 ਹਜ਼ਾਰ ਦੇ ਤੋਂ 2 ਲੱਖ ਪਾਇਆ ਕਰਦਾ ਵੀ ਸਾਰਾ ਲਾਤਦਾ ਤੇ ਗੁਰਮਖੋ 14ਵੇਂ ਦਿਨ ਫਿਰ ਕਾਰੋਬਾਰ ਸ਼ੁਰੂ ਹੋ ਗਿਆ ਸਾਰਾ ਕਰਜ਼ਾ ਉੱਤਰ ਗਿਆ ਸਾਰਾ ਕਰਜ਼ਾ ਲੱਤ ਗਿਆ ਵੇਖੋ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ ਕਿੱਡੇ ਦਿਆਲੂ ਹੋ ਕਿੱਡੇ ਕਿਰਪਾਲੂ ਹੋ 14 ਸਾਲਾਂ ਦਾ ਕਰਜ਼ਾ ਧੰਨ ਬਾਬਾ ਦੀਪ ਸਿੰਘ ਤੁਸੀਂ 14 ਦਿਨਾਂ ਚ ਉਤਾਰ ਕੇ ਰੱਖ ਦਿੱਤਾ 14 ਸਾਲਾਂ ਦਾ ਕਰਜ਼ਾ ਤੇ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ 14 ਦਿਨਾਂ ਚ ਉਤਾਰ ਦਿੱਤਾ ਐਡੇ ਤੇ ਆਲੂ ਹਰ ਪਾਸੇ ਰੌਣਕ ਲੱਗੀਆਂ ਨੇ ਐਡੇ ਤੇ ਆਲੂ ਅਕਿਰਤ ਘਣਾਂ ਨੂੰ ਪਾਲਦੇ ਨੇ ਪੜੋ ਪਿਆਰ ਤੇ ਸੋਭਾ ਜਗ ਜਗ ਹੋਈ ਉਹਨਾਂ ਦੀ ਸੋਭਾ ਜਗ ਜਗ ਹੋਈ ਸੋਭਾ ਜਗ ਜਗ ਹੋਈ ਉਹਨਾਂ ਦੀ ਸੋਭਾ ਜਗ ਜਗ ਹੋਈ ਸੋਭਾ ਜਗ ਜਗ ਉਹਨਾਂ ਦੀ ਸੋਭਾ ਜਗ ਜਗ ਹੋਈ ਗੱਜ ਕੇ ਸਮਪਤੀ ਵੇ ਦਾਸ ਵੱਲੋਂ कन जीन बाबा दीप सिंह जीाबा जीप जीन तन बाबा दीप सिंह जीप सिंह जी गज कीअ आखिया आख न बाबा जीप तव्हां आख़िर न ਅੰਦਰੋਂ ਪਿਆਰ ਦੇ ਵਿੱਚ ਗੱਜ ਕੇ ਆਖਿਆ ਕਰੋ ਕਿਉਂ ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਤੁਹਾਨੂੰ ਆਖਦੇ ਆ ਨਾ ਗੁਰੂ ਰਾਮਦਾਸ ਪਿਤਾ ਬੜੇ ਪਰਸੰਨ ਹੁੰਦੇ ਜੀ ਤੁਸੀਂ ਆਖੋਗੇ ਅਸੀਂ ਆਖਦੇ ਧੰਨ ਬਾਬਾ ਦੀਪ ਸਿੰਘ ਧੰਨ ਆਤ ਗੁਰੂ ਰਾਮਦਾਸ ਪਿਤਾ ਕਿਉਂ ਪਰਸੰਨ ਹੁੰਦੇ ਨੇ ਤੇ ਗੁਰੂ ਰਾਮਦਾਸ ਕਹਿੰਦੇ ਹੋਣਗੇ ਤੁਸੀਂ ਮੇਰੇ ਪਿਆਰੇ ਨੂੰ ਧੰਨ ਕਹਿ ਰਹੇ ਹੋ ਜਿਨੇ ਬੜਾ ਲਾਡ ਕੀਤਾ ਮੇਰੇ ਅਸਥਾਨ ਦੇ ਨਾਲ ਮੇਰੇ ਚਰਨਾਂ ਦੇ ਨਾਲ ਉਹ ਸੰਗਤ ਜੀ ਉਹ ਭਗਾਵਾ ਵਾਲਿਓ ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਰਮਲੇ ਸਹਿ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਕਨਾਪਸ਼ਾ ਲੈ ਕੇ ਆਉਂਦਾ ਹੈ ਕੋਈ ਹੋਰ ਪਦਾਰਥ ਭੇਟਾ ਕਰਦਾ ਹੈ ਪਰ ਸੰਗਤ ਜੀ ਜਿਨੇ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਸੀਸੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਕੋਈ ਮੇਰੇ ਦਰ ਤੇ ਮਾਇਆ ਲੈ ਕੇ ਆਉਂਦਾ ਹੈ ਉਹ ਪੇਟਾ ਕਰਦਾ ਕਿ ਪਰਦਾਸ ਲੈ ਕੇ ਆਉਂਦਾ ਹੈ ਕੋਈ ਰਮਾਲੇ ਸਾਹਿਬ ਲੈ ਕੇ ਆਉਂਦਾ ਹੈ ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਹੈ ਪਰ ਜਿਹਨੂੰ ਤੁਸੀਂ ਤੁਹਾਨੂੰ ਕਹਿ ਰਹੇ ਹੋ ਉਹਨੇ ਆਪਣਾ ਬੁਤ ਤਸਵੀਰ ਸੀ ਮੇਰੇ ਚਰਨਾਂ 'ਚ ਪੇਟਾ ਕਰਦਾ ਤਨ ਤਨ ਬਾਬਾ ਦੀਪ ਸਿੰਘ ਜੀ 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 ਜਿਨ ਹੜ ਮਨ ਵਸਿਆ ਸੇ ਦਰ ਸਾਚੇ ਦਰ ਸਤ ਦਰ ਸਾਚੇ ਸਚਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਬੋਲੋ ਉਹਨਾਂ ਦੀ ਸੋਭਾ ਕਿੰਨਾ ਦੀ ਤਨ ਤਨ ਬਾਬਾ ਤਨ ਤਨ ਬਾਬਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਨ ਹਰਾ ਕੋਈ ਨਾ ਮੇਟਨ ਹਰਾ ਆਕੂ ਪਿਆਰ ਤੇ ਤੁੰਤਨ ਬਾਬਾ ਆਓ ਵਿਚਾਰ ਕਰਦੇ ਇਕ ਨੀ ਅਨੇਕਾਂ ਗਲਤੀਆਂ ਬੋਲਾਂ ਹੋ ਗਈਆਂ ਹੋਣਗੀਆਂ ਸਾਧ ਸੰਗਤ ਬਖਸ਼ਣ ਜੋਗ ਹੈ ਸਤ ਗੁਰੂ ਦੇ ਬਖਸ਼ਣ ਜੋਗੇ ਨੇ ਆਓ ਜੇ ਬਖਸ਼ਦੇ ਹੋ ਦੱਸਦੇ ਬੋਲਾਂ ਬਖਸ਼ੋ ਪਿਆਰ ਤੇ ਫਤਿਹ ਬਲਾਓ ਜੀ ਅਸੀਸ ਬਖਸ਼ੋ ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਅਿਆਂ ਨੂੰ ਆਖਦੇ ਆ ਭਾਈ ਗੁਰਚਰਨ ਸਿੰਘ ਜੀ ਨੂੰ ਬਾਬਾ ਦੀਪ ਸਿੰਘ ਜੀ ਦੇ ਏਡੇ ਪਿਆਰ ਨਾਲ ਬਚਨ ਬਹੁਤ ਪਿਆਰ ਨਾਲ ਭੇਜੇ ਹੋਏ ਸਾਨੂੰ ਸਾਰਿਆਂ ਨੂੰ ਸੁਣਾ ਕੇ ਹੋਰ ਰੰਗ ਬਖਸ਼ੇ ਜੀ ਅਿਆਂ ਆਖਦੇ ਆ ਨਾਲ ਹੀ ਬੇਨਤੀ ਕਰਾਂਗੇ ਸਾਰੇ ਜਥੇ ਨੂੰ ਸਤਕਾਰ ਲੈਣ